ਦੇ ਖੁਸ਼ੀਆਂ ਦੇ ਨਾਲ ਹੀ ਸਾਂਝ ਪਾਵਾਂਗੇ ਅਸੀਂ ਪਦਮਸ਼ਰੀ ਨਿਰਮਲ ਦੇਸ਼ੀ ਦਾ ਜਿਹੜੇ ਸਮੇਂ ਦੇ ਵਿੱਚ ਤੁਸੀਂ ਥੀਏਟਰ ਦੇ ਨਾਲ ਜੁੜੇ ਸੀ ਸ਼ਾਇਦ ਉਹ ਪੰਜਾਬ ਦੀਆਂ ਕੁੜੀਆਂ ਨੇ ਕਦੀ ਸੋਚਿਆ ਵੀ ਨਹੀਂ ਹੋਵੇ ਇਸ ਵੱਲ ਝਾਤੀ ਮਾਰੀ ਪੰਜਾਬ ਵੱਲ ਝਾਤੀ ਮਾਰੀ ਬਾਰਲੇ ਸਟੇਟ ਦੇ ਦੋ ਦੋ ਤਿੰਨ ਤਿੰਨ ਕਨੇਡਾ ਨੂੰ ਮਿਲਦੇ ਹੈ ਅਵਾਰਡ ਲੇਡੀਜ਼ ਨੂੰ 30 ਲੇਡੀਜ਼ ਨੂੰ 12 ਬਾਅਦ ਮਿਲ ਰਿਹਾ ਹੈ ਲੱਗਦਾ ਤੁਸੀਂ ਜਿਹਨੂੰ ਟਿੱਪੀਆਂ ਨਾਲ ਲੱਗਾ ਗਿਆ ਉਹ ਵੱਡੇ ਖੀਵੇ ਦੀ ਉਸ ਧੀ ਦੇ ਜਦੋਂ ਹੱਥਾਂ ਦੇ ਵਿੱਚ ਰਾਸ਼ਟਰਪਤੀ ਨੇ ਪਦਮਸ਼ਰੀ ਦਿੱਤੇ ਫਿਲਮਾਂ ਚ ਦਿੱਦ ਨੂੰ ਬੜੀ ਕੱਬੀ ਦੇ ਵਿੱਚ ਬੜਾ ਹੜਤੂ ਦੇਖਿਆ ਗਿਆ ਹੱਸਦੇ ਨਹੀਂ ਰਹਤੀ ਹਾਂਜੀ ਜਿਸ ਤੇ ਵੀ ਹੋਣੀ ਨਹੀਂ ਉਹ ਕਿਦੇ ਵਿੱਚ ਮੈਂ ਤੁਹਾਡੇ ਬਾਰੇ ਥੋੜਾ ਸੱਚ ਕੀਤਾ ਤੇ ਕਿਤੇ ਇੱਕ ਫਿਲਮ ਦੇ ਵਿੱਚ ਬੈਠੇ ਸੀ ਗੱਲਬਾਤ ਕਰ ਰਹੇ ਸੀ ਸਾਰੇ ਸਟਾਰ ਕਾਸਟ ਬਾਕੀ ਲੱਗੇ ਕਿਤੇ ਮੈਂ ਨਿੱਕੀ ਐਸੇ ਕਰਕੇ ਜਾ ਨਹੀਂ ਕਰਾਇਆ ਪਿਛਲੇ 5 ਦਹਾਕਿਆਂ ਤੋਂ ਪੰਜਾਬੀ ਮਾਂ ਬੋਲੀ ਦੀ ਪੰਜਾਬੀ ਥੀਏਟਰ ਦੀ ਪੰਜਾਬੀ ਫਿਲਮਾਂ ਦੀ ਸੇਵਾ ਕਰਨ ਦੇ ਬਦਲੇ ਜਿਹੜਾ ਉਹਨਾਂ ਨੇ ਬਹਿਤ ਹੀ ਭੂਮਿਕਾ ਨਬਾਈਆ ਸ਼ਮੂਲੀਅਤ ਦਰਜ ਕਰਵਾਈ ਆ ਔਰ ਪੰਜਾਬੀ ਥੀਏਟਰ ਨੂੰ ਤੇ ਪੰਜਾਬੀ ਫਿਲਮਾਂ ਨੂੰ ਉੱਚਾ ਚੁੱਕਣ ਦਾ ਜਿਹੜਾ ਉਹਨਾਂ ਨੇ ਜਮਾ ਚੁੱਕਿਆ ਸੀ ਉਸ ਦਾ ਆਖਰ ਫਲ ਮਿਲਿਆਗਾ ਲੌਂਗ ਦਾ ਨਿਸ਼ਕਾਰਾ ਗਲਾਬੋ ਮਾਸੀ ਦੇ کردار ਤੋਂ ਲੈ ਕੇ ਨਿਕਾ ਜਾਲਦਰ ਦੇ ਵਿੱਚ ਅੜਬ ਦਾਦੀ ਦੇ ਸੁਭਾਅ ਦੇ ਨਾਲ ਜਨਨ ਵਾਲੀ ਨਿਰਮਲ ਰਿਸ਼ੀ ਜਿਨ੍ਹਾਂ ਭਾਰਤ ਸਰਕਾਰ ਨੇ ਉਹਨਾਂ ਦੀਆਂ ਸਵਾਵਾਂ ਬਦਲੇ ਬਹੁਤ ਵੱਡਾ ਨਾਮ ਦਿੱਤਾ ਹੈਗਾ ਇਹ ਖੁਸ਼ੀ ਆ ਪੰਜਾਬੀ تھیਟਰ ਵਾਸਤੇ ਪੰਜਾਬੀ ਸਿਮਨ ਵਾਸਤੇ ਤੇ ਪੰਜਾਬੀ ਚਕਤ ਵਾਸਤੇ ਤੇ ਖੁਸ਼ੀਆਂ ਦੇ ਨਾਲ ਹੀ ਸਾਂਝ ਪਾਵਾਂਗੇ ਅਸੀਂ ਬਦਮਸ਼ਰੀ ਨਿਰਮਲ ਰਿਸ਼ੀ ਨਾਲ ਨਾਮ ਬਹੁਤ-ਬਹੁਤ ਸੁਆਗਤ ਹੈ ਤੇ ਬਹੁਤ-ਬਹੁਤ ਢੇਰ ਸਾਰੀਆਂ ਮੁਬਾਰਕਾਂ। ਸ਼ੁਕਰੀਆ ਜੀ ਫੈਂਟੈਸਟਿਕ। ਕੀ ਮੈਂ ਦੇਖਦੇ ਜਿਹੜਾ ਐਡਾ ਵੱਡਾ ਮੁਰਗੁੱਡਾ ਜਿਹੜਾ ਬਾਅ ਸਰਗਰਨ ਤੁਹਾਨੂੰ ਸਨਮਾਨ ਦਿੰਦਾ ਜਿਹੜੇ ਸਮੇਂ ਦੇ ਵਿੱਚ ਤੁਸੀਂ ਥੀਏਟਰ ਦੇ ਨਾਲ ਜੁੜੇ ਸੀ ਸ਼ਾਇਦ ਉਹ ਪੰਜਾਬ ਦੀਆਂ ਕੁੜੀਆਂ ਨੇ ਕਦੀ ਸੋਚਿਆ ਵੀ ਨਹੀਂ ਹੋਣਾ ਹਾਂਜੀ ਉਹ ਤਾਂ ਪਤਾ ਵੀ ਨਹੀਂ ਸੀ ਗਿਆ ਨਾਲੇ ਮੈਂ ਸੋਚ ਵੀ ਨਹੀਂ ਸਕਦੀ ਸੀ ਜੀ ਵੀ ਐਡਾ ਵੱਡਾ ਅਵਾਰਡ ਮੈਨੂੰ ਮਿਲਦਾ ਹੈ ਕਿਉਂਕਿ ਮੈਂ ਕੋਈ ਇਹ ਜੀ ਗੱਲ ਵੀ ਨਹੀਂ ਕੀਤੀ ਪਰ ਜਿਵੇਂ ਕੋਈ ਸੁਪਨਾ ਵੀ ਨਹੀਂ ਸੀਗਾ ਵੀ ਕੋਈ ਅਵਾਰਡ ਲੈਣਾ ਜਾਂ ਕੋਈ ਸ਼ੋਅ ਲੈਣਾ ਬਸ ਆਉਦੀ ਰੌਣਕ ਤੇ ਕੰਮ ਕਰਦੀ ਰਹੀ ਜਿੰਨੇ ਮੇਰੇ ਕੰਮ ਕਰਦੀ ਰਹੇ ਉਹਦੇ ਉਸੇ ਚ ਰਿਵਾਰਡ ਵੀ ਮਿਲੇ ਸਰਪ੍ਰਸ਼ ਮਿਲੇ ਮੈਨੂੰ ਮਿਲਦਾ ਵੀ ਰਿਹਾ ਮੈਨੂੰ ਤੇ ਇਸ ਕਰਕੇ ਮੈਂ ਕੋਈ ਬਹੁਤਾ ਵੱਡਾ ਸੁਪਨਾ ਨਹੀਂ ਲਿਆ ਸੀ ਪਰ ਇਹ ਸੁਪਨਾ ਤਾਂ ਵੀ ਵੱਡੀ ਚੀਜ਼ ਹੈ ਜਿਹੜੀ ਮੈਨੂੰ ਅੱਜ ਮਿਲੀ ਹੈ ਆਮ ਗ੍ਰੇਟਫੁਲ ਟੂ एवरीवन ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਮੋਦੀ ਸਾਹਿਬ ਦਾ ਆਪਣੇ ਬਾਲ ਸਿੰਘ ਜੀ ਫੋਰਾਂ ਜਿਹੜੇ ਹੈਗੇ ਹੈ ਚੇਅਰਮੈਨ ਨੈਸ਼ਨਲ ਕਮਿਸ਼ਨ ਆਫ ਮਾਨਾਰਟੀਜ਼ ਦੇ ਉਹਨੇ ਜਦੋਂ ਬੋਸ਼ੂ ਕੁ ਬੋਸਾਰਾ ਦੇ ਪੰਜਾਬ ਵਾਲੇ ਨੇ ਇਹਨਾਂ ਨੇ ਦੇਖਿਆ ਪੰਜਾਬ ਨੂੰ ਇਹ ਦੇਖਿਆ ਵੀ ਪੰਜਾਬ ਚ ਤਾਂ ਕੋਈ ਅਵਾਰਡ ਹੀ ਨਹੀਂ ਆਉਂਦੇ ਜੀ ਹੋਰ ਸਾਰੀਆਂ ਸਟੇਟਸ ਦੀ ਇੰਨੇ ਨੇ ਅਵਾਰਡ ਆਉਂਦੇ ਆ ਪਰ ਪੰਜਾਬੀਆਂ ਵੱਲੋਂ ਕੋਈ ਜਾਂਦਾ ਹੀ ਨਹੀਂ ਕੋਈ ਰეკਮੈਂਡ ਹੀ ਨਹੀਂ ਕਰਦਾ ਕਿਸੇ ਨੂੰ ਅੱਗੇ ਬਹੁਤ ਵੱਡੇ ਆਰਟਿਸਟ ਹੋਰ ਵੀ ਹੈਗੇ ਆ ਪਰ ਕਿਸੇ ਨੇ ਕੁਝ ਨਹੀਂ ਬਾਦਰ ਨਹੀਂ ਕੀਤਾ ਵੀ ਇਹਸ਼ ਕਰਕੇ ਪੰਜਾਬ ਲਈ ਦਰਵਾਜ਼ਾ ਖੋਲਦਾ ਸਾਰੀ ਫਿਲਮ ਇੰਡਸਟਰੀ ਲਈ ਬਹੁਤ ਬਹੁਤ ਸ਼ੁਕਰੀਆ ਨਾਲ ਮਤਲਬ ਜਿਹੜੀ ਅੱਜ ਤੁਹਾਡੀ ਝੋਲੀ ਦੇ ਵਿੱਚ ਖੁਸ਼ੀਆਂ ਦੇ ਭੰਡਾਰ ਮਿਲੇ ਹੈ ਇਹਨਾਂ ਦਾ ਕੀ ਪੰਜਾਬੀ ਥੀਏਟਰ ਤੇ ਪੰਜਾਬੀ ਸਿਨੇਮਾ ਉਹਨਾਂ ਦਾ ਵੀ ਮਾਣ ਉੱਚਾ ਹੋਇਆ ਹੈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਾਰੀ ਇੰਡਸਟਰੀ ਸਾਡੀ ਇੰਨੀ ਖੁਸ਼ ਹੈ ਤੁਸੀਂ ਉਹਨਾਂ ਦੇਖਦੇ ਰਹੋਗੇ ਵੀ ਕਿੰਨੇ ਖੁਸ਼ ਹੈਗੇ ਸਾਰੇ ਇੰਨੇ ਮੈਨੂੰ ਫੋਨ ਆਏ ਹੈ ਯਾ ਸਾਰੀ ਇੰਡਸਟਰੀ ਬਣੋ ਵੈਸੇ ਦੂਜੇ ਲੋਕਾਂ ਨੇ ਵੀ ਆਏ ਹਨ ਪਰ ਮੈਨੂੰ ਬਹੁਤ ਖੁਸ਼ੀ ਹੈ ਕਿ ਇਹ ਸਭ ਲਈ ਮੇਰਾ ਮੇਰਾ ਕੋਈ ਬਹੁਤਾ ਵੱਡਾ ਹੈ ਜੀ ਗੱਲ ਨਹੀਂ ਹੈ ਪਰ ਸਾਰਿਆਂ ਲਈ ਇਹ ਦਰਵਾਜ਼ੇ ਖੁੱਲ੍ਹ ਗਏ ਨੇ ਵੀ ਹੁਣ ਉਹ ਸ਼ੌਕ ਨਾਲ ਪਿਆਰ ਨਾਲ ਕੰਮ ਕਰ ਸਕਦੇ ਹੈ ਵੀ ਸਾਨੂੰ ਵੀ ਰਿਕੋਗਨਾਈਜ਼ ਕਰੂਗੀ ਕਿ ਮਤਲਬ ਗਵਰਨਮੈਂਟ ਸਾਡਾ ਵੀ ਕੋਈ ਭਲਾ ਲੋਚੂਗੀ ਮਤਲਬ ਜਿਹੜੀ ਸਾਡੀ ਇੰਡਸਟਰੀ ਹੈ ਜੋ ਸਾਡੀ ਕਲਾ ਹੈ ਜੋ ਸਾਡਾ ਥੀਟਰ ਹੈ ਬਾਕੀਆਂ ਦੇ ਮੁਕਾਬਲੇ ਅਸੀਂ ਇੰਨਾ ਉੱਚੀਆਂ ਦੇਰ ਬਾਅਦ ਮੁੱਲ ਪਿਆ ਅੱਛਾ ਮੁੱਲ ਦੇਰ ਬਾਅਦ ਪਿਆ ਜੀ ਤੁਸੀਂ ਦੇਖੋ ਇਹ ਪੰਜਾਬੀਆਂ ਦੀ ਥਾਵਾਂ ਕਿੱਥੇ ਕਿੱਥੇ ਜਾਂਦੀ ਹੈ ਜੀ ਕਿਹੜੇ ਕਿਹੜੇ ਮੁਲਕ ਜਾਂਦੀ ਹੈ ਕਿਹੜੀ ਕਿਹੜੀ ਥਾਵਾਂ ਤੇ ਜਾਂਦੀ ਹੈ ਤੁਸੀਂ ਬਾਹਰਲੇ ਮੁੰਡਕਾ ਦੇਖ ਲਓ ਇੰਗਲਿਸ਼ ਲੋਕਾਂ ਨੂੰ ਦੇਖ ਲਓ ਕਿਹसे ਲੋਕਾਂ ਦੇਖ ਦੋ ਗ੍ਰਾਮ ਦੀ ਭੀੜ ਦਾ ਸਾਰੇ ਨਸ਼ਤੇ ਨੇ আর ਪੰਜਾਬ ਦਾ ਐਡਾ ਵੱਡਾ ਰਤਵਾ ਨਾ ਅਸਮਸ ਸਾਨੂੰ ਸੰਭਾਲਣ ਦੀ ਲੋੜ ਹੈਗੀ ਹੈ ਸਾਨੂੰ ਇਹ ਪੰਜਾਬ ਨੂੰ ਜੇ ਚਾਹੀਏ ਨਾ ਅਸੀਂ ਅੱਜ ਵੀ ਸੋਨੇ ਦੀ ਚਿੜੀ ਬਣਾ ਸਕਦੇ ਹਾਂ ਸਾਡੇ ਤੇ ਹੈ ਕਿਸੇ ਹੋਰ ਤੇ ਨਹੀਂ ਹੈ ਤੁਸੀਂ ਕਿਸੇ ਨੂੰ ਨਕੇਮਈ ਨਹੀਂ ਕਹਿ ਸਕਦੇ ਕਿ ਸਾਡੇ ਲਈ ਕੋਈ ਕਰੇ ਅਸੀਂ ਆਪ ਹੀ ਇੰਨੇ ਜ਼ਬਰਦਸਤ ਹੈਗੇ ਆ ਸਟਰੋਂਗ ਹੈਗੇ ਆ ਅਸੀਂ ਕੁਝ ਵੀ ਕਰ ਸਕਦੇ ਆ ਪੰਜਾਬੀ ਪਰਸਾਨੋਂ ਥੋੜੇ ਦੇਰ ਬਾਅਦ ਪਛਾਣ ਮਿਲੀ ਹੈ ਕਿਉਂ ਮਿਲ ਵੀ ਗਈ ਇਹ ਬਹੁਤ ਅੱਛੀ ਗੱਲ ਹੈ ਵੀ ਸਾਡੇ ਲਈ ਹੁਣ ਸਾਰਿਆਂ ਲਈ ਦਰਵਾਜ਼ੇ ਖੁੱਲ੍ਹ ਗਏ ਆ ਮੈਂ ਇੱਕ ਵੱਡੀ ਮੰਨਣਾ ਚਾਹ ਲੀ ਕਿ ਪੰਜਾਬੀ ਇੰਨੇ ਸੀ ਮਿਹਨਤੀਆਂ ਮਜਬੂਰ ਤਾਂ ਕੋਈ ਵੀ ਅਜਿਹੇ ਖੇਤਰ ਨਹੀਂ ਹੈ ਕੋਈ ਵੀ ਜਗ੍ਹਾ ਬੀਜ਼ ਨਹੀਂ ਜਿਸੇ ਅਸੀਂ ਤਮਾਲਾ ਨਹੀਂ ਪੈਣਾ ਪਰ ਤੁਸੀਂ ਜਿਹੜਾ ਜ਼ਿਕਰ ਕੀਤਾ ਹੈ ਕਿ ਪੰਜਾਬੀ ਇੰਡਸਟਰੀ ਜਾਂ ਪੰਜਾਬੀ ਗੀਤ ਸ੍ਰੀਤ ਸਾਡੇ ਗੀਤਾਂ ਦੇ ਸੰਗੀਤਾਂ ਦੇ ਬੋਰੇ ਵੀ ਨੱਚਦੇ ਹਾਂ ਜੀ ਹਾਂ ਇਹ ਮਤਲਬ ਇੱਕ ਸ਼ੁਰੂਆਤ ਹੋ ਚੁੱਕੀ ਹੈ ਜਿਹੜਾ ਭਾਰਤ ਸਰਕਾਰ ਨੇ ਯਤਨ ਕੀਤਾ ਕਿ ਜਰਮਨ ਰਿਸ਼ੀ ਦੇ ਰੂਪ ਦੇ ਵਿੱਚ ਬਹੁਤ ਵੱਡਾ ਯਤਨ ਕੀਤਾ ਜੀ ਔਰ ਮੈਂ ਉਹਨਾਂ ਦੇ ਸੱਚੀ ਸ਼ੁਕਰਗੁਜ਼ਾਰ ਹਾਂ ਸਾਲਾ ਵੀ ਇਸ ਇਸ ਵੱਲ ਝਾਤੀ ਮਾਰੀ ਪੰਜਾਬ ਵਾਲ ਚਾਤੀ ਮਾਰੀ ਨਹੀਂ ਤਾਂ ਨਹੀਂ ਸੋਚਦੇ ਸੀ ਇਹ ਲੋਕ ਹਮ ਤੱਕ ਨਹੀਂ ਸੋਚਿਆ ਇਸ ਵਿੱਚ ਤਾਂ ਵੱਡੇ ਵੱਡੇ ਹੋ ਕੇ ਵੀ ਲੋਕ ਚਲੇ ਗਏ ਨੇ ਜਿਨ੍ਹਾਂ ਨੂੰ ਨਹੀਂ ਪਛਾਣ ਮਿਲੀ ਹੈ ਜਿਵੇਂ ਹਰਪਾਲ ਦਿਵਾਨ ਜੀ ਨੰਟਵਾਲ ਜੀ ਕੁਸ਼ਨਪਾ ਜੀ ਲੋ ਸਭ ਤੋਂ ਵੱਡੇ ਵੱਡੇ ਹੋ ਕੇ ਚਲੇ ਗਏ ਜੀ ਪਰ ਅੱਜ ਮੈਨੂੰ ਉਹਨਾਂ ਨੇ ਆਨਰ ਕੀਤਾ ਤੇ ਮੈਂ ਸੋਚਦੀ ਆਂ ਵੀ ਇਹ ਸਮ ਲਾਈ ਸਮਦਾ ਮੈਂ ਮੈਂ ਕੱਲੀ ਨਹੀਂ ਐ ਮੈਨੂੰ ਕੱਲੀ ਨਵਾੜ ਨਹੀਂ ਮੇਰਾ ਬਿਲੀ ਸਾਰੀ ਇੰਡਸਟਰੀ ਨੂੰ ਐ ਤੁਸੀਂ ਹਰਪਾਲ ਟਵਾਰਨ ਸਾਹਿਬ ਜਾਂ ਨੀਨਾ ਟਵਾਰਨ ਨੂੰ ਸਾਡਾ ਜ਼ਿਕਰ ਕੀਤਾ ਕਿ ਜਿਨ੍ਹਾਂ ਨੇ ਉਂਗਲ ਫੜੀ ਤਾਂਗੀ ਔਰ ਥੀਏਟਰ ਚ ਲੈ ਕੇ ਮੰਨਿਆ ਜਾਂਦਾ ਹੈ ਕਿ ਜੇ ਉਹਨਾਂ ਨੂੰ ਨਹੀਂ ਹੋਸਮੇਵਾਰ ਮਿਲੇਗਾ ਗਿਸ਼ਨ ਭਾਜੀ ਨੂੰ ਨਹੀਂ ਮਿਲਿਆਗੇ ਤੇ ਅੱਜ ਜੇ ਨਿਰਮਲ ਰਿਸ਼ੀ ਨੂੰ ਮਿਲਿਆ ਤੇ ਉਹਨਾਂ ਦੇ ਉਹਨਾਂ ਦੀ ਉਹਨਾਂ ਨੂੰ ਅਵਾਰਡ ਮਿਲਿਆ ਉਹਨਾਂ ਨੇ ਅਵਾਰਡ ਮਿਲਿਆ ਜੀ ਇਹ ਮੇਰਾ ਨਹੀਂ ਹੈ ਸਾਰੇ ਮੈਂ ਤੁਹਾਨੂੰ ਦੱਸ ਦੇਣਾ ਸਾਰੀ ਪੰਜਾਬੀ ਇੰਡਸਟਰੀ ਦਾ ਮਾਮਲਾ ਹੈ ਕਿ ਉਹ ਮੈਂ ਜਦੋਂ ਫਿਲਮਾਂ ਦੀ ਗੱਲ ਕਰਦੇ ਕੋਈ ਅਜੀਹੀ ਫਿਲਮ ਨਹੀਂ ਹੈਗੀ ਜਿਹਦੇ 'ਚ ਤੁਸੀਂ ਨਾ ਹੋ ਤੇ ਜਿਹਦੇ 'ਚ ਤੁਸੀਂ ਨਾ ਹੋ ਤੇ बतौर ਮੈਂ ਇਹ ਦੇ ਦਰਸ਼ਕ ਅਪੀਲ ਕਰਦਾ ਕਿ ਮੈਨੂੰ ਵੀ ਸਵਾਦ ਨਹੀਂ ਆਉਂਦਾ ਕਿ ਮੇਰੀ ਮੈਡਮ ਨੂੰ ਨਹੀਂ ਚਿੱਦਾ ਨਹੀਂ ਤਨ ਹੈ ਰਹਿ ਮੈਂ ਮਿੱਤੋਂ ਲਾਭ ਵੀ ਬਹੁਤ ਸੁਣੀ ਸੁਣੀ ਫਿਲਮਾਂ ਬੜੀਆਂ ਐ ਐਸੀ ਗੱਲ ਨਹੀਂ ਐ ਤੁਸੀਂ ਸ਼ਾਇਦ ਦੇਖੀਆਂ ਨਹੀਂ ਉਹਨੀਆਂ ਬਹੁਤ ਅੱਛੀਆਂ ਫਿਲਮਾਂ ਬੜੀਆਂ ਐਂ ਮੈਂ ਜੀ ਜੁਨੇ ਚਲੋ ਮੈਂ ਤਾਂ ਆਪਣਾ ਕੰਮ ਕਰਨੇ ਕਰਨਾ ਹੁੰਦਾ ਪਰ ਹੋਰ ਆਰਟਿਸਟ ਵੀ ਬਹੁਤ ਅੱਛੇ ਐ ਨਹੀਂ ਨਹੀਂ ਕਰਦੇ ਨਹੀਂ ਕਰਦੇ ਤਾਂ ਬਹੁਤ ਸਾਰੇ ਨੇ ਪਰ ਜੇ ਦੂਸਰੇ ਤਾਂ ਫਿਲਮਾਂ ਦੇ ਦੇ ਵੀ ਲੱਗਦਾ ਕਿ ਸਾਹਮਣੇ ਦਾਦੀ ਬੇਟੀ ਜਾਂ ਨਾਨੀ ਬੈਠੀ ਐ ਆਹੋ ਠੀਕ ਐ ਇਹ ਮੈਂ ਸਭ ਤੋਂ ਵੱਡੀਆਂ ਤਾਂ ਲੱਗਦਾ ਨਹੀਂ ਇਸ ਬਾਤ ਨੂੰ ਫਿਲਮਾਂ ਤੇ ਵੀ ਇਹ ਦਾਦੀ ਅਤੇ ਨਾਨੀ ਨਾਨੀ ਵੀ ਕੁਝ ਅੱਛੇ ਦਾਦੀ ਤੇ ਨਾਨੀ ਛਿੜਕਾ ਮਾਰਦੇ ਹੁੰਦੇ ਨਾ ਮੈਂ ਤੁਸੀਂ ਲਾਈਦੇ ਹਾਂ ਹਾਂ ਜੀ ਹਾਂ ਮੈਂ ਝਿੜਕੀਆਂ ਵੀ ਮਾਰਦੀ ਐ ਐਸੀ ਗੱਲ ਨਹੀਂ ਮੈਂ ਕੋਈ ਬਹੁਤੀ ਅੱਛੀ ਵੀ ਨਹੀਂ ਐ ਮੈਂ ਝਿੜਕੀਆਂ ਹੀ ਮਾਰਦੀ ਐ ਸਾਰੇ ਸਾਰੇ ਤਾਂ ਹਾਂ ਤੇ ਮੇਰੇ ਹੀ ਹਾਲ ਹੁੰਦਾ ਵੀ ਕਦੇ ਲੜਵੀ ਪੈਣੀ ਐ ਤੇ ਪਿਆਰ ਵੀ ਕਰ ਲੈਣੇ ਦੋਨੋਂ ਫਸਟੇ ਨਹੀਂ ਲੌਂਗ ਦਾ ਨਿਸ਼ਕਾਰਾ ਜੋ 1983 ਜਨਮ ਦੀ ਗਲਬੋ ਮਾਸੀ ਦਾ ਰੂਪ ਜਾਂ ਫਿਰ ਨਿੱਕਾ ਜਿਹੜਾ ਅਰਜਲਦਾਰ ਤੇ ਜਲਦਾਰੀ ਦਾ ਰੂਪ ਈ ਕੋ ਜਿਹਾ ਲੱਗੇ ਕਿ ਬੜੇ ਕੱਬੇ ਜੇ ਸੁਭਾਅ ਦੇ ਨੇ ਅੜਬ ਨਹੀਂ ਦੇ ਅੜਬ ਹੀ ਐ ਐਸੀ ਗੱਲ ਨਹੀਂ ਪਰ ਮੈਂ ਆਪਣਾ ਕਿਰਦਾਰ ਬੜੀ ਸਿੱਧੈ ਸੇ ਨਿਭਾਣੀ ਐ ਜੀ ਜਦੋਂ ਮੈਨੂੰ ਕੋਈ ਕੰਮ ਹੋਵੇ ਜਾਂ ਸੀਨ ਕਰਨਾ ਹੋਵੇ ਫਿਰ ਮੈਨੂੰ ਲੱਗਦਾ ਮੈਂ ਚੁੱਪਚਾਪ ਬੈਠ ਕੇ ਸੁਣਾ ਦੇਖਾਂ ਇਹਨਾਂ ਨੂੰ ਇਹਨਾਂ ਦੀ ਇਹਨਾਂ ਦੇ ਦੱਸਾਂ ਵੀ ਡਾਇਰੈਕਟਰ ਕੀ ਕਹਿੰਦਾ ਰਾਈਟਰ ਕੀ ਕਹਿੰਦਾ ਜਾਂ ਕੈਮਰਾਮੈਨ ਕੀ ਕਹਿੰਦਾ ਇਹ ਉਹਨਾਂ ਨੂੰ ਉਹਨਾਂ ਨੂੰ ਅਟੈਂਸ਼ਨ ਪੇ ਕਰਦੀ ਹੈ ਮੇਰਾ ਇਹ ਨਹੀਂ ਵੀ ਮੈਂ ਕੋਈ ਚੀਜ਼ ਲੈ ਕੇ ਬੈਠ ਜੂਗੀ ਜਾਂ ਹੋਰ ਕੋਈ ਖਿਆਲ ਹੋਗਾ ਬਸ ਸਾਰਾ ਧਿਆਨ ਉਹਦੇ ਹੁੰਦਾ ਇਸ ਕਰਕੇ ਮੈਨੂੰ ਮੈਂ ਸਮਝੋ ਮੈਂ ਵੀ ਜਿੰਨੀ ਕੰਮ ਕਰਦੀ ਅਸੀਂ ਕਿਵੇਂ ਜਿੱਥੇ ਆਪਾਂ ਗੱਲ ਕਰਦੇ ਕਿ ਇਸ ਫਿਲਮੀ ਸਮਾਜ ਜਾਂ ਪੰਜਾਬੀ ਨੇ ਵੀ ਗੱਲ ਕੀਤੀ ਹੈ ਇੱਕ ਆਪਾਂ ਕਰਦੇ ਧੀਆਂ ਦੀ ਗੱਲ ਕਰਦੇ ਨਾਰੀ ਜਗਤ ਦੀ ਵੀ ਗੱਲ ਕਰਦੇ ਪੰਜਾਬ ਦੀ ਜਿੱਥੇ ਤੇ ਜੇ ਆਪਾਂ ਕਹਿੰਦੇ ਕਿ ਰਾਹ ਖੁੱਲ ਗਿਆ ਵੀ ਬਦਮਸ਼ੀ ਮਿਲਿਆ ਕਰ ਪਰ ਸਰਕਾਰ ਦਾ ਕੋਈ ਸ਼ਿਕਰਾਨਾ ਵੀ ਕੀਤਾ ਹੈਗਾ ਇਹ ਜੇ ਸਾਡੀਆਂ ਇਸ ਥੀਏਟਰ ਦੇ ਵਿੱਚ ਕੁੜੀਆਂ ਨੇ ਜਾਂ ਫਿਲਮ ਦੇ ਥੀਏਟਰ ਕੁੜੀਆਂ ਉਹਨਾਂ ਨੂੰ ਵੀ ਉਮੀਦ ਜਗੇਗੀ ਕਿ ਤਦ ਨੇ ਕਿ ਸਾਡੇ ਵੀ ਜਿਹੜੀ ਇਹ ਭੂਮਿਕਾ ਅਦਾ ਕਰਨ ਬਾਅਦ ਨੇ ਮੁੱਲ ਪਏਗਾ ਹਾਂ ਜੀ ਹਾਂ ਉਹ ਦੇਖੋ 42 ਡੇਟ ਤੇ ਦੌਰਤ ਤਿੰਨ ਤਿੰਨ ਜਣਾਂ ਨੂੰ ਮਿਲਦੇ ਆਵਾਰ ਲੇਡੀਜ਼ ਨੂੰ 30 ਲੇਡੀਜ਼ ਨੂੰ ਸਾਡ ਨਾਲ ਬਾੜ ਪਿੰਦੇ ਆ ਤੇ ਹੁਣ ਸਾਡੇ ਲੋਕਾਂ ਨੂੰ ਸਾਡੀਆਂ ਕੁੜੀਆਂ ਨੂੰ ਵੀ ਹੋਊਗਾ ਵੀ ਅਸੀਂ ਵੀ ਅੱਛੀ ਤਰ੍ਹਾਂ ਕੰਮ ਕਰੀਏ ਤੇ ਸਾਨੂੰ ਵੀ ਇਵਾਰਡ ਮਿਹਨਤ ਹੈ ਮਿਹਨਤ ਜਿਹੜਾ ਕਰਦੇ ਨਾ ਉਹ ਉਹਨੂੰ ਮਤਲਬ ਸਕਸੈਸ ਜ਼ਰੂਰ ਮਿਲਦੀ ਹੈ ਸਫਲਤਾ ਸ਼ਖਤੀ ਪਈ ਹੈ ਕਿ ਤੁਸੀਂ ਮਿਹਨਤ ਕਰਦੇ ਹੋ ਜੇ ਤੁਸੀਂ ਮਿਹਨਤ ਨਹੀਂ ਕਰਦੇ ਫਿਰ ਇਹ ਅੱਛੀ ਗੱਲ ਹੈ ਕਿ ਖਾਸ ਕਰਕੇ ਜਿਸ ਇਲਾਕੇ ਤੋਂ ਤੁਸੀਂ ਜਿਹਨੂੰ ਟਿੱਪਿਆਂ ਵਾਲਾ ਇਲਾਕਾ ਕਿਹਾ ਜਾਂਦਾ ਹੈ ਨਾ ਬਾਰਮਸਾਲਾ ਕੀਵਾ ਰੇਪਟਾ ਕੀਵਾ ਬੰਦਾ ਕੀਵਾ ਬਹੁਤ ਵੱਡੇ ਕੀਵੇ ਦੀ ਉਸ ਧੀ ਦੇ ਜਦੋਂ ਹੱਥਾਂ ਦੇ ਵਿੱਚ ਰਾਸ਼ਟਰਪਤੀ ਨੇ ਪਦਮਸ਼੍ਰੀ ਦਿੱਤੇ ਤਾਂ ਲੱਕੇ ਦਾ ਵੀ ਮਾਣ ਉੱਚਾ ਹੁੰਦਾ ਪਰ ਮਾਪੇ ਕਿੰਨੇ ਖੁਸ਼ ਹੋਣਗੇ ਚਾਹੇ ਜਿੱਥੇ ਵੀ ਬੱਚੇ ਨੇ ਚਰਨ ਪਰਮਾ ਉੱਪਰ ਦੇਖ ਕੇ ਖੁਸ਼ ਹੋਣਗੇ ਕਿ ਸਾਡੇ ਬੱਚੇ ਨਕਸ਼ਤਰ ਬਣ ਗਏ। ਤੇ ਮੈਂ ਇੱਕ ਗੱਲ ਕੀ ਆਪਾਂ ਪੰਜਾਬੀ ਫਿਲਮਾਂ ਦੇ ਬਹੁਤ ਸਾਰੇ ਹੁਣ ਸਪੇਸ ਬਹੁਤ ਜ਼ਿਆਦਾ ਉੱਚੀ ਤੇ ਸੁੱਚੀ ਹੋ ਗਏ। ਇਹਨੂੰ ਵੀ ਦੇ ਦੇ ਕਿ ਜਿਹੜਾ ਕਦੀ ਸੋਚਿਆ ਵੀ ਨਹੀਂ ਹੈਗਾ ਸੀ ਕਿ ਦਿੱਤੇ ਸਾਲ 'ਚ ਇੱਕ ਫਿਲਮ ਬਣ ਗਈ ਜੋ 15 ਲੱਖ ਵੱਤ ਤੋਂ ਵੱਧ ਲਾਤਾ। ਹੁਣ ਤਾਂ ਸਾਡਾ ਮਾਸ਼ੱਲਾ 100-100 ਕਰੋੜ ਤੱਕ ਪਹੁੰਚ ਗਏ ਫਿਲਮਾਂ ਦੀ। ਉਹ ਫਿਰ ਉਹ ਉਹਨਾਂ ਦਾ ਵਕਤ ਉਹਨੂੰ ਨਸੀ ਜੀ ਉਦੋਂ ਬਕਰ ਜਿਹੜੇ ਉਹ ਬਕਰ ਦੀਆਂ ਫਿਲਮਾਂ ਸੀ ਉਦੋਂ ਉਹ ਵੀ ਪਸੰਦ ਕਰਦੇ ਸੀ ਲੋਕ ਉਹਨਾਂ ਕੋਲ ਨਾ ਅੰਦਾਰਾ ਸੀ ਉਹਨਾਂ ਦੀ ਉਹਨਾਂ ਓਨੀ ਕੋਨਾਂ ਦੀ ਸੋਚ ਸੀ ਉਹਨਾਂ ਪਸੰਦ ਕਰਦੇ ਸੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਦੋਂ ਕਿਹੇ ਜਿਹਾ ਸੀ ਉਹ ਜਿਵੇਂ ਸਾਰਾ ਕੁਝ ਬੰਬੇ ਤੋਂ ਹੁੰਦਾ ਸਰ ਕੁਝ ਹੁਣ ਸਾਰਾ ਕੁਝ ਸਾਡੇ ਇੱਥੇ ਅਵੇਲੇਬਲ ਫਿਰ ਮੋਬਾਈਲ ਹੋ ਗਿਆ ਟੀਵੀ ਹੋ ਗਿਆ ਤੇ ਕਿੰਨੇ ਸਾਰੀਆਂ ਚੀਜ਼ਾਂ ਹੋ ਗਈਆਂ ਅੱਛੇ ਹੁਣ ਹੋਰ ਵੀ ਯੰਗ ਬॉयਜ਼ ਅੱਛੇ ਰਾਈਟਰ ਹੋ ਗਏ ਅੱਛੇ ਡਾਇਰੈਕਟਰ ਹੋ ਗਏ ਅੱਛੇ ਐਕਟਰ ਆ ਗਏ ਉਦੋਂ ਲਿਮਟਿਡ ਜਿਹੇ ਬੰਦੇ ਸੀਗੇ ਸਾਰੇ ਤੇ ਉਹਨੂੰ ਉਹ ਵਾਲਾ ਕੋਈ علاوہ ਵੀ ਚੰਗਾ ਸੀ ਸੰਤਾ ਉਹ ਵਾਲੇ ਵੀ ਚੰਗੇ ਲੱਗਦੇ ਮੈਨੂੰ ਹੁਣ ਇਹ ਵੀ ਲੱਗਦੀਆਂ ਵੀ ਚੰਗੇ ਲੱਗਦੇ ਹੁਣ ਬਾਹਰ ਜਾ ਕੇ ਵੀ ਛੂਟੀਆਂ ਨੇ ਉਹ ਵੀ ਚੰਗ ਲੱਗਦਾ ਕਿਸੇ ਮੋੜ ਤੇ ਲੱਗਦੀ ਹੈ ਹੁਣ ਨਵੇਂ ਬੱਚੇ ਨਾਲ ਕੰਮ ਕਰਕੇ ਬਹੁਤ ਅੱਛਾ ਲੱਗਦਾ ਇਹ ਨਹੀਂ ਕਿ ਮੈਂ ਕਿਹਾ ਨਵੇਂ ਬੱਚਿਆਂ ਨੂੰ ਤੁਸੀਂ ਕਹੋ ਕਿ ਤੁਹਾਡਾ ਕੰਮ ਨਹੀਂ ਕਰਨਾ ਇਹ ਨਹੀਂ ਕਰਨਾ ਨਾ ਉਹਨਾਂ ਨੂੰ ਹਲਾਸ਼ੇਰੀ ਦਿੰਨੇ ਉਹਨਾਂ ਨਾਲ ਜੀ ਕੰਮ ਮਤਲਬ ਸਾਡਾ ਸਿਨੇਮਾ ਵੀ ਵਧੀਆ ਕਿਸੇ ਨਾਲ ਘਟ ਨਹੀਂ ਸੀ ਮਾਦੀ ਘਟਨੀ ਹੈ ਹੁਣ ਬਾਬੇ ਨੂੰ ਵੀ ਟੂ ਟੂ ਵੀ ਬਰੀ ਫ੍ਰੈਂਕ ਵੀ ਆ ਜਿਹੜੇ ਜਿੰਨੇ ਵੀ ਲੋਗ ਹੈਗੇ ਆਪਣੇ ਪੰਜਾਬੀ ਹਿੰਦੂ ਲੈ ਲੋ ਸਿੱਖ ਲੈ ਲੋ ਹੋਰ ਕੁਛ ਲੈ ਲੋ ਕਿਤੇ ਵੀ ਬੈਠੇ ਹੈਗੇ ਉਹ ਕਹਣਗੇ ਜੀ ਉਸ ਤਾਂ ਪੰਜਾਬੀ ਫਿਲਮਾਂ ਦੇਖਦੇ ਆ ਬੰਬੇ ਵੀ ਤੁਸੀਂ ਦੇਖੋਗੇ ਪੰਜਾਬੀ ਫਿਲਮਾਂ ਦੇਖਦੇ ਸਾਰੇ ਪੰਜਾਬੀ ਫਿਲਮ ਕੋਈ ਹੈ ਜੇ ਬੰਦਾ ਨਹੀਂ ਕਹੋਗੇ ਪੀ ਪੰਜਾਬੀ ਫਿਲਮ ਵੀ ਦੇਖ ਚਾਰ ਚੰਦ ਦੇ ਗਏ ਸੁਣੋ ਮੈਸੇਜ ਵੀ ਆਉਂਦੇ ਆ ਕੋਈ ਸਾਡੇ ਅਮੀਰ ਵਿਰਸੇ ਦੀ ਪਛਾਣ ਹੋਈ ਹੈ ਯੈਸ ਯੈਸ ਅਸੀਂ ਮੈਡੀ ਅਸੀਂ ਬੈਠੇ ਹਾਂ ਜੇ ਹੁਣ ਅਸੀਂ ਬਾਹਰਲੇ ਮੁਲਕਾਂ ਚ ਜਾ ਕੇ ਇੰਨੇ ਇਨਾਂ ਨਾਕਮ ਆਏ ਪੰਜਾਬੀਆਂ ਨੇ ਤੇ ਕੀ ਅਸੀਂ ਆ ਪੰਜਾਬ ਨਹੀਂ ਸਮਝ ਸਕਦੇ ਸਾਨੂੰ ਕੋਈ ਮਾਈ ਦਾ ਲਾਲ ਹੈਰਾਨੀ ਨਹੀਂ ਸਕਦਾ ਅਸੀਂ ਇੰਨੇ ਮਤਲਬ ਤਗੜੇ ਹੈਗੇ ਹਾਂ ਕਿ ਜੋ ਮਰਜ਼ੀ ਬਣਾ ਸਕਦੇ ਪੰਜਾਬ ਦੇ ਤੁਸੀਂ ਕਿ ਮਰੇ ਜਿਹੜੀ ਸਾਡੀ ਇਸ ਟਾਈਮ ਜਿਹੜੀ ਪੀੜੀ ਹੈਗੀ ਹੈ ਜੀ ਉਹ ਬੜੀ ਪਟਕੀ ਹੋਈ ਜਾਏ ਜੀ ਉਹਨਾਂ ਨੂੰ ਕੁਝ ਸੁਨੇਹਾ ਦਿਓ ਮੈਂ ਮੈਂ ਕਹਿੰਦੀ ਇਹਨਾਂ ਮਿਹਨਤ ਕਰੋ ਇੱਥੇ ਰਹਿ ਕੇ ਮਿਹਨਤ ਕਰੋ ਇੱਥੇ ਵੀ ਬਥੇਰਾ ਖੁਸ਼ ਹੈਗਾ ਐਸੀ ਗੱਲ ਨਹੀਂ ਕਿ ਹੈ ਨਹੀਂ ਵੀ ਕਹਿੰਦੇ ਹੁੰਦੇ ਨੇ ਵੀ ਖੋਜਣ ਦੀ ਲੋੜ ਹੈ ਹੈ ਇੱਥੇ ਵੀ ਸਾਰਾ ਕੁਝ ਜੇ ਕੋਈ ਮੈਂ ਦੇਖਿਆ ਛੋਟੇ ਛੋਟੇ ਬਿਜ਼ਨਸ ਵਾਲੇ ਬੰਦੇ ਕਿੰਨੇ ਕਿੰਨੇ ਪੈਸਾ ਕਮਾਉਂਦੇ ਨੇ ਆਪਣੇ ਆਪਣੇ ਜਿਵੇਂ ਕੋਈ ਚਾਹ ਵਾਲਾ ਹੈ ਰੋਟੀ ਵਾਲਾ ਕੋ ਹੋਰ ਹੈ ਉਹਨਾਂ ਨੇ ਆਪਣੀਆਂ ਕੋਠੀਆਂ ਬਣਾ ਲਈਆਂ ਪਰ ਇੱਥੇ ਅਸੀਂ ਮਿਹਨਤ ਕਰਨ ਤੋਂ ਡਰਦੇ ਆ ਸਾਨੂੰ ਡਰਨਾ ਨਹੀਂ ਚਾਹੀਦਾ ਮਿਹਨਤ ਕਰਨ ਤੋਂ ਇੱਥੇ ਵੀ ਉਹਨੀ ਮਿਹਨਤ ਕਰਨੀ ਚਾਹੀਦੀ ਹੈ ਮੈਂ ਕਰੀਬ 100 ਦੇ ਨੇੜੇ ਤੋਂ ਦਿੱਤ ਤੁਸੀਂ ਪਹੁੰਚ ਚੁੱਕੇ ਜਿਹੜੀਆਂ ਤੁਹਾਡੀਆਂ ਫਿਲਮਾਂ ਹਨ ਪਰ ਮਗੇ ਕਿਹੜੀ ਕਿਸਮ ਫਿਲਮਾਂ ਹੋ ਰਹੀਆਂ ਨੇ ਲੈ 150 ਹੋ ਚੁੱਕੀਆਂ ਹਾਂ ਫਿਰ ਮੇਰੇ ਤਾਂ ਜਾ ਤਾ ਹੋਰ ਬੰਦੇ ਰਹੀਏ ਹੋ ਚੁੱਕੇ ਮੈਂ ਕਿ 100 ਫਿਰ ਹੋ ਚੁੱਕੀਆਂ ਐ ਸਮਝੋ ਜਦੋਂ ਤੁਸੀਂ ਥੀਏਟਰ ਸ਼ੁਰੂ ਕੀਤਾ ਉਦੋਂ ਰਾਜ ਬੱਬਰ ਸਾਹਿਬ ਜਾਂ ਉਹ ਪੁਰੀ ਸਾਹਿਬ ਹਨ ਪੁਰੀ ਰਾਜ ਬੱਬਰ ਉਹ ਬਾਲੀਵੁੱਡ ਚਲੇ ਗਏ ਕਿ ਬੰਦੇ ਇਕੱਠੇ ਥੀਏਟਰ ਕਰਦੇ ਰਹੇ ਹਾਂਜੀ ਇਕੱਠੇ ਕਰਦੇ ਇਹ ਸਭ ਮੇਰੇ ਤੋਂ ਪਿੱਛੇ ਹੀ ਆਇਆ ਮੈਂ ਤਾਂ ਪਹਿਲਾਂ ਆਈ ਹੁਣ ਸੀ ਇਹਨਾਂ ਤੋਂ ਸਾਰਾ ਤੋਂ pero 769 sfc मैं 6th 6th जॉइन ਕੀਤਾ ਸੀ ਕਿਉਂਕਿ ਦੋਨੋਂ ਮੀਆਂ ਬੀਬੀ ਨੈਸ਼ਨਲ ਸਕੂਲ ਡਮਾ ਦੇ ਹੈਗੇ ਸੀ ਇਹ ਐਜੂਕੇਟਿਡ ਪਹਿਲੇ ਪਹਿਲੇ ਸੀ ਬੰਦੀ ਉਹਨਾਂ ਨੇ ਬਹੁਤ ਚੰਗੀ ਟ੍ਰੇਨਿੰਗ ਲਈ ਫਿਰ ਅਲ ਕਾਜ਼ੀ ਸਾਹਿਬ ਆ ਗਏ ਉਹਦੇ ਵਿੱਚ ਉਹਨਾਂ ਨਾਲ ਸਿੱਖਣਾ ਉਹਨਰ ਤੋਂ ਤੇ ਇਹ ਸਾਰੇ ਹਿੰਦੀ ਇੰਡਸਟਰੀ ਚਲੇ ਗਏ ਮੈਂ ਫਿਰ ਜੋਬ ਕਰ ਦਿੱਤੀ ਲੁਧਿਆਣੇ ਖਾਸ ਵਾਲੇ ਚ ਜੀ ਮੈਨੂੰ ਡਰ ਲੱਗਦਾ ਸੀ ਵੀ ਮੈਨੂੰ ਕਿਨੇ ਉੱਥੇ ਰੋਲ ਦੇਣਾ ਮੈਂ ਆਪਦਾ ਕੰਮ ਕਰ ਜਾਈ ਨਹੀਂ ਵਧੀਆ ਮੈਨੂੰ ਜੋਬ ਮਿਲ ਗਈ ਵਧੀਆ ਨਾਲ ਤੁਸੀਂ ਐਥਲੈਟਿਕਸ ਵੀ ਤੇ ਉਹਦੀ ਪਾਰਟਿਸਿਪੇਟ ਕੀਤੀ ਸਰਕਾਰੀ ਨੌਕਰੀ ਵੀ ਕਰਨ ਲਈ ਫਿਰ ਫਿਲਮਾਂ ਚ ਵੀ ਆ ਗਈ ਸਰਕਾਰੀ ਨਹੀਂ ਪ੍ਰਾਈਵੇਟ ਪ੍ਰਾਈਵੇਟ ਤੇ ਮੈਂ ਵੀ ਚਾਗੇ ਸ਼ਰਮਸ਼ੀਕਤ ਕਿ ਚੀਜ਼ ਦੀ ਕਸ਼ਟਾ ਦਿਖਾ ਦੇ ਬਾਕੀ ਜਿਹੜੀ ਰਹਿ ਗਈ ਹੈ ਉਹ ਕਰ ਰਹੇ ਤੁਸੀਂ ਮੇਰਾ ਆਖੀਸ ਵਾਲਾ ਬਿਲਮਾ ਜਿੱਦੇ ਤੁਹਾਨੂੰ ਬੜੇ ਕੱਬੇ ਜੇ ਦੇਖੇ ਬੜੇ ਅੜਪੂ ਜਿ ਦੇਖੇ ਵੈਸੇ ਨਿੱਜੀ ਜਿੱਦੇ ਰੁੱਤੂ ਹੀ ਕਹਾ ਪਾਸ ਦੇ ਦੇ ਗਏ ਨਹੀਂ ਪਾਸ ਦੇ ਨਹੀਂ ਦੇ ਗਏ ਹਾਂਜੀ ਜਿਸੇ ਵੀ ਹੋ ਜਾਣੀ ਹੈ ਸੀ ਜਾਣੀ ਮਤਲਬ ਮੇਰਾ ਮਤਲਬ ਹੈ ਕਿ ਬੰਦਾ ਝੂਠ ਨਹੀਂ ਬੋਲਣਾ ਚਾਹੀਦਾ ਕਿਉਂਕਿ ਝੂਠ ਬੋਲ ਕੇ ਬੰਦਾ ਨਾ ਫਿੱਕਾ ਪੈ ਜਾਂਦਾ ਮੈਂ ਤਾਂ ਹਸਦੀ ਰਹਿੰਦੀ ਕਿ ਮੈਂ ਝੂਠ ਨਹੀਂ ਬੋਲਦੀ ਮੈਂ ਤਾਂ ਹਸਦੀ ਰਹਿੰਦੀ ਕਿ ਮੈਂ ਕਿਸੇ ਨਾਲ ਠੱਗੀ ਨਹੀਂ ਕਰਦੇ ਜਾਂ ਕਿਸੇ ਨੂੰ ਮਤਲਬ ਕੋਈ ਗੱਲ ਹੈ ਹੀ ਨਹੀਂ ਕਰਦੇ ਵੀ ਕਿਸੇ ਨੂੰ ਫੇਸ ਪਾ ਕੇ ਕਹਿ ਦਿੰਨੀ ਆ ਫਿਰ ਬਾਅਦ ਚ ਠੀਕ ਵੀ ਹੋ ਜਾਂਦੀ ਆ ਵੀ ਫਿਰ ਮੈਨੂੰ ਆਇਆ ਝੂਠ ਝੂਠ ਬੋਲਣ ਵਾਲੇ ਬੰਦੇ ਅੱਛੇ ਨਹੀਂ ਲੱਗਦੇ ਜੋ ਵੀ ਹੈ ਮਿਲ ਕੇ ਕਿਸੇ ਨੇ ਕਹਿ ਦੰਗਿਆ ਗੱਲ ਹੈ ਕਹ ਲੈ ਫਿਰ ਮੈਨੂੰ ਗੁੱਸਾ ਚੜ ਜਾਂਦਾ ਫਿਰ ਮੈਂ ਕਹਿੰਦੀ ਕਿ ਇਹਨੂੰ ਠੀਕ ਕਰੂਗਾ ਅੱਛੇ ਜੋ ਰਾਤ ਤੁਹਾਡਾ ਨਾਮ ਆਇਆ ਸੂਚੀ ਦੇ ਵਿੱਚ ਮੈਂ ਤੁਹਾਡੇ ਬਾਰੇ ਥੋੜਾ ਸੱਚ ਕੀਤਾ ਤੇ ਕਿਤੇ ਇੱਕ ਫਿਲਮ ਦੇ ਵਿੱਚ ਮੈਂ ਕਿੰਸੀ ਗਰਬਦ ਕਰ ਰਿਹਾ ਸੀ ਸਾਰੇ ਸਟਾਰ ਕਾਸਟ ਬਾਕੀ ਲੱਗੇ ਕਹਿੰਦੇ ਮੈਂ ਨਿੱਕੀ ਐਸੀ ਕਰਕੇ ਯਾਰ ਨਹੀਂ ਕਰਾਇਆ ਇਹ ਉਹ ਆ ਮੀਸੀ ਕਰੀ ਅਜਿਹਾ ਚਲੋ ਬਾਬਾ ਮਿਹਰਬਾਨੀ ਤੁਸਨ ਸਮਝਦੇ ਸਤਿ ਚਲੋ ਐਸਾ ਨੇ ਪਦਮਸ਼ਰੀ ਨਿਰਮਲ ਰਿਸ਼ੀ ਜਿਨ੍ਹਾਂ ਨੂੰ ਭਾਰਤ ਸਰਕਾਰ ਨੇ ਬਹੁਤ ਵੱਡਾ ਖਿਰਤਾਬ ਦਿੱਤਾਗਾ ਔਰ ਸ਼ਾਇਦ ਕਹਿ ਸਕਦੇ ਕਿ ਪੰਜਾਬੀ ਜਿਹੜਾ ਅਮੀਰ ਵਿਰਸਾ ਚਾਹੇ ਥੀਏਟਰ ਪਾਸੋਂ ਦੇਖਿਆ ਜਾਵੇ ਜਾਂ ਪੰਜਾਬੀ ਸਿਨੇਮਾ ਦੇਖਦੇ ਪਾਸੇ ਤਰਵਾ ਦੇਖੋ ਲੈਣ ਫਲਾਰ ਸਮੁੰਦਰ ਆ ਗਿਆ ਇਸੇ ਤਰ੍ਹਾਂ ਦੇਖਦੇ ਰਹੋ ਇਹ ਵੀ ਪੰਜਾਬ ਤਨਵਾ